ਨਮਸਕਾਰ ਜੀ, ਬਹੁਤ ਸੋਹਣੇ ਡਿਜ਼ਾਈਨ ਲੈ ਕੇ ਆਏ ਆ ਅੱਜ ਤੁਹਾਡੇ ਵਾਸਤੇ। Party wear suit ਆਏ ਆ ਮੇਰੇ ਕੋਲ, ਰੰਗ ਇੰਨੇ ਆ ਗਏ ਆ, ਮੈਂ ਕਿਹਾ ਜੀ ਕਿਆ ਬਾਤ ਹੈ ਜੀ। ਨਿਗਾਹ ਮਾਰੋ ਕਲਰਾਂ ਦੇ ਉੱਪਰ, ਰੇਟ ਵੀ ਤੁਹਾਨੂੰ ਦੱਸਾਂਗੇ। ਸੂਟ ਬਹੁਤ ਸੋਹਣੇ ਆ, ਸੁਪਰ ਹਿੱਟ ਡਿਜ਼ਾਈਨ ਆਪਣਾ ਆ ਚੁੱਕਿਆ ਜੀ, V neck style ਵਾਲਾ। ਰਿਪੀਟ ਤੇ ਰਿਪੀਟ ਡਿਜ਼ਾਈਨ ਮੰਗਾਈਦਾ ਜੀ, ਬਹੁਤ ਸੇਲ ਹੋ ਰਿਹਾ ਡਿਜ਼ਾਈਨ, ਜਿਹਦਾ ਰੇਟ ਤੁਹਾਨੂੰ ਮਿਲੇਗਾ ਗੋਠੀ ਵਾਲਿਆਂ ਦਾ 2850 ਦੀ ਰੇਂਜ 'ਚ ਜੀ। ਡਿਜ਼ਾਈਨ ਬਹੁਤ ਸੋਹਣਾ। ਮੈਂ ਇੱਕ ਸੂਟ ਤੁਹਾਨੂੰ ਓਪਨ ਵੀ ਕਰਕੇ ਦਿਖਾ ਦਿੰਦਾ। ਭਾਜੀ, ਕਿਹੜਾ ਕਲਰ ਖੋਲਾਂ?
ਭਾਜੀ, ਜਿਹੜਾ ਮਰਜ਼ੀ ਖੋਲ ਦੋ।
ਕਲਰ ਸਾਰੇ ਸੋਹਣੇ ਆ।
ਹਾਂਜੀ।
ਲੋ ਜੀ, ਮੈਂ ਫੇਰ ਵੀ ਆ ਰੰਗ ਖੋਲਣ ਲੱਗਿਆ। ਬਹੁਤ ਸੋਹਣਾ ਸੂਟ ਹੈ, ਚੈੱਕ ਕਰ ਲਓ। V neck ਬਣਿਆ ਹੋਇਆ, ਬਹੁਤ ਪਿਆਰਾ ਵਰਕ ਹੋਇਆ ਹੋਇਆ, ਪੌਂਚੇ ਤੇ ਬਾਟਮ ਤੇ ਵੀ ਵਰਕ ਆਏਗਾ, 2850 ਦੀ ਰੇਂਜ 'ਚ ਜੀ। ਜੇ ਆਪਾਂ ਚੱਲੀਏ ਨੈਕਸਟ ਡਿਜ਼ਾਈਨ ਵੱਲ, ਜਿਹਦੇ 'ਚ ਕਲਰ ਬਹੁਤ ਆਏ ਆ ਭਾਜੀ, ਉਹ ਵੀ ਤੁਸੀਂ ਨਿਗਾਹ ਕਰਾ ਦਿਓ। ਆਹ ਸਾਰਾ ਡਿਜ਼ਾਈਨ ਦੇਖੋ ਭਾਜੀ, ਕਿੰਨੇ ਕਲਰ ਆ ਗਏ ਭਾਜੀ, ਮੇਰੇ ਤੋਂ ਤਾਂ ਗਿਣੇ ਵੀ ਨਹੀਂ ਜਾ ਰਹੇ।
ਇਹ ਭਾਜੀ 3 ਤੇ 3 6 ਤੇ 3 9 ਤੇ 2 11 ਕਲਰ ਆ, 12 ਕਲਰ
11 12 ਕਲਰ ਆ ਗਏ ਭਾਜੀ। ਤੇ ਸੂਟ ਦੇਖੋ ਕਿੰਨਾ ਸੋਹਣਾ ਆਇਆ। ਠੀਕ ਹੈ ਜੀ, ਇੱਕ ਸੂਟ ਮੈਂ ਤੁਹਾਨੂੰ ਜ਼ਰੂਰ ਓਪਨ ਕਰਕੇ ਦਿਖਾਊਂਗਾ, ਮੇਰੇ ਭੈਣਾਂ ਨੂੰ ਰੇਟ ਵੀ ਜ਼ਰੂਰ ਦੱਸਾਂਗੇ ਆਪਾਂ। ਤੁਸੀਂ ਸੂਟ ਦੇਖੋ ਜੀ, ਪਰਲ ਦਾ ਕੰਮ ਹੋਇਆ ਹੋਇਆ, ਕੱਟਦਾਣੇ ਦਾ ਕੰਮ ਹੋਇਆ ਹੋਇਆ ਪੂਰੇ ਫਰੰਟ ਤੇ, ਪੂਰਾ ਫਰੰਟ ਹੈਵੀ ਹੈ, ਬਾਜੂ ਹੈਵੀ ਹੈ ਜੀ। ਬਹੁਤ ਪਿਆਰਾ ਸੂਟ ਹੈ ਜੀ, ਜਿਹਦਾ ਰੇਟ ਤੁਹਾਨੂੰ ਮਿਲ ਜਾਣਾ ਹੈ ਸਿਰਫ ਤੇ ਸਿਰਫ 3200 ਦੀ ਰੇਂਜ ਦੇ ਵਿੱਚ ਮਿਲਣਾ ਹੈ ਜੀ ਇਹ ਸੂਟ। ਕਲਰ ਤੁਸੀਂ ਚੈੱਕ ਕਰ ਲਓ ਕਿੰਨੇ ਕਲਰ ਆਏ ਆ, ਮੈਂ ਇੱਕ ਵਾਰ ਤੁਹਾਡੇ ਅੱਗੇ ਰੱਖ ਦਿੰਦਾ। ਆਹ ਕਲਰ ਦੇਖੋ ਜੀ ਭਾਜੀ, ਇੰਨੇ ਕਲਰ ਕਿਸੇ ਸੂਟ 'ਚ ਨਹੀਂ ਆਉਂਦੇ। ਠੀਕ ਹੈ ਜੀ, ਸਾਰੇ ਡਿਜ਼ਾਈਨ ਸ਼ੈਰੀ ਭਾਜੀ ਇਹਦੇ ਵਿੱਚ ਆ ਗਏ ਆ। ਇੰਗਲਿਸ਼ ਕਲਰ ਲੈਣੇ ਆ ਉਹ ਵੀ ਮਿਲ ਜਾਣਗੇ, ਡਾਰਕ ਕਲਰ ਲੈਣੇ ਆ ਉਹ ਵੀ ਮਿਲ ਜਾਣਗੇ, ਬਲੈਕ ਕਲਰ ਵੀ ਮਿਲ ਜਾਏਗਾ, ਰਾਇਲ ਬਲੂ ਵੀ ਹੈ ਜੀ, ਤੇ ਲੋ ਜੀ ਔਰੇਂਜ ਕਲਰ ਵੀ ਹੈ ਤੇ ਆਹ ਕਲਰ ਵੀ ਹੈ ਜੀ। ਗੱਲ ਕਰੀਏ ਆਪਾਂ ਤੀਸਰੇ ਡਿਜ਼ਾਈਨ ਦੀ, ਉਹ ਵੀ ਬਹੁਤ ਸੋਹਣਾ ਡਿਜ਼ਾਈਨ ਆਇਆ ਜੀ। ਆ ਦੇਖੋ, ਰਾਇਲ ਬਲੂ ਪੀਸ ਹੈ ਜਿਹੜਾ, ਮੈਂ ਤੁਹਾਨੂੰ ਓਪਨ ਕਰਕੇ ਦਿਖਾਣਾ। ਬਹੁਤ ਸੋਹਣਾ ਸੂਟ ਹੈ ਇਹ, ਘੇਰੇ ਤੇ ਵਰਕ ਹੋਇਆ ਹੋਇਆ ਪੂਰਾ ਹੈਵੀ ਤੇ ਉੱਪਰ ਤੱਕ ਵੇਲਾਂ ਜਾ ਰਹੀ ਹੈ, ਚੈੱਕ ਕਰੋ ਲਾਈਨਿੰਗ, ਕੰਮ ਬਹੁਤ ਸੋਹਣਾ ਜੀ। ਮੈਂ ਕਿਹਾ ਜੀ ਕਿਆ ਬਾਤ ਹੈ, ਦੇਖੋ ਵਰਕ ਬਹੁਤ ਸੋਹਣਾ ਹੈ, ਬੇਸ ਬਹੁਤ ਵਧੀਆ ਲੱਗਿਆ ਹੋਇਆ ਹੈ। ਦੁਪੱਟਾ ਜਿਹੜਾ ਇਹਦਾ ਹੈਗਾ ਬਹੁਤ ਪਿਆਰਾ ਦੁਪੱਟਾ ਆਇਆ, ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲਣ ਜਾ ਰਿਹਾ, ਸਾਰਾ ਕੰਮ ਪਰਲ ਦਾ ਹੈ। ਤੇ ਕਲਰ ਦੇਖੋ ਜੀ, ਕਲਰ ਵੀ ਬਹੁਤ ਸੋਹਣੇ ਹੈ, ਸਾਰੇ ਕਲਰ ਨਵੇਂ ਆਏ ਜੀ, ਇਹਦੇ ਵੀ ਚਾਰਟ ਨਿਊ ਆਇਆ, ਜਮਾ ਨਵੀਆਂ ਚੀਜ਼ਾਂ ਆ ਚੁੱਕੀਆਂ ਗੋਠੀ ਵਾਲਿਆਂ ਦੇ। ਇਹਦਾ ਰੇਟ ਜਿਹੜਾ ਹੈਗਾ ਇਹ ਵੀ 3200 ਦੀ ਰੇਂਜ 'ਚ ਹੈ। ਨੈਕਸਟ ਵੀਡੀਓ ਸਾਡੇ ਨਾਲ ਬਣੇ ਰਹੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਮਿਲਣਗੇ ਜੀ ਅੱਜ।
ਜਦੋਂ ਭਾਜੀ ਨੇ ਸੂਟ ਦਿਖਾਇਆ, ਆਪਾਂ ਉਸੇ ਤਰ੍ਹਾਂ ਵਿੱਚ ਹੋਰ ਡਿਜ਼ਾਈਨ ਲੈ ਕੇ ਆਂਦੇ ਤੁਹਾਡੇ ਵਾਸਤੇ ਮਿਰਰ ਦੇ ਵਿੱਚ। ਮਿਰਰ ਵਾਲਾ ਆਰਟੀਕਲ ਆ, ਬਹੁਤ ਹੀ ਪਿਆਰਾ, ਤੁਹਾਨੂੰ ਓਪਨ ਕਰ ਦੇਣਾ ਆਪਾਂ ਇੱਕ ਪੀਸ ਜੀ। ਇਹ ਵੀ ਆਪਣੇ ਕੋਲੇ ਡਿਸਕਾਊਂਟ ਤੇ ਆਇਆ। ਜਿਵੇਂ ਕਿ ਦੇਖੋ ਤੁਸੀਂ 10 ਜਨਵਰੀ ਦੇ ਨਾਰਮਲ ਰੇਟ ਦੇ ਵਿੱਚ ਸੂਟ ਬਣਾਉਣੇ ਆ, ਤਾਂ ਇਸ ਤਰ੍ਹਾਂ ਦੇ ਫੈਸ਼ਨੇਬਲ ਚੀਜ਼ਾਂ ਆ ਚੁੱਕੀਆਂ ਆਪਣੇ ਕੋਲੇ। ਬਹੁਤ ਹੀ ਸੋਹਣਾ ਫਰੰਟ ਮਿਰਰ ਦਾ ਇਹਦੇ ਵਿੱਚ, ਤੇ ਇਹਦਾ ਦੁਪੱਟਾ ਜਿਹੜਾ, ਦੁਪੱਟਾ ਵੀ ਬਹੁਤ ਪਿਆਰਾ ਰਹਿਣ ਚੁੱਕਾ ਜੀ। ਆ ਦੇਖੋ, ਦੁਪੱਟਾ ਵੀ ਬਹੁਤ ਪਿਆਰਾ ਰਹੂਗਾ ਜੀ ਇਹਦਾ। ਇਹਦੀ ਬਾਜ਼ੂ ਬਹੁਤ ਸੋਹਣੇ ਬਣਿਆ, ਫਰੰਟ ਬਹੁਤ ਪਿਆਰਾ ਜੀ। ਇਹਦੇ ਵਿੱਚ ਕਲਰ ਚਾਰਟ ਵੀ ਆਪਾਂ ਨੂੰ ਮਿਲ ਜਾਣਗੇ। ਤੁਹਾਨੂੰ ਪਹਿਲਾਂ ਮੈਂ ਦਿਖਾਉਂਦਾ ਜੀ ਇਹਦੇ ਵਿੱਚ ਡਿਜ਼ਾਈਨ, ਇੱਕ ਆਹ ਕਲਰ ਚਾਰਟ ਡਿਜ਼ਾਈਨ ਆ ਜੀ ਇਹਦੇ ਵਿੱਚ। ਆਹ ਦੇਖੋ ਜੀ, ਇਹਦੇ ਵਿੱਚ ਸਾਰੇ ਹੀ ਸਾਰੇ ਕਲਰ ਨਵੇਂ ਆਏ ਹੋਏ ਨੇ, ਨਵੀਆਂ ਚੀਜ਼ਾਂ ਆਈਆਂ ਹੋਈਆਂ। ਇਹ ਸਾਰੇ ਹੀ ਫੈਸ਼ਨੇਬਲ ਆਰਟੀਕਲ ਆ ਚੁੱਕੇ ਨੇ ਜੀ ਆਪਣੇ ਕੋਲੇ। ਲਓ ਜੀ, ਪੰਜ ਕਲਰ ਹੋ ਗਏ ਜੀ, ਤੇ ਆਹ ਹੋ ਗਏ 6 ਕਲਰ ਜੀ, ਤੇ ਆਹ ਹੋ ਗਏ ਸੱਤ ਕਲਰ। ਸੱਤ ਕਲਰ ਦਾ ਸੈੱਟ ਹੈ। ਰੇਟ ਦੀ ਗੱਲ ਕਰੀਏ ਸਿਰਫ 3200 ਰੁਪਏ ਦੇ ਵਿੱਚ ਹੈ। ਅਗਲਾ ਡਿਜ਼ਾਈਨ ਵੀ ਆਪਾਂ ਚੈੱਕ ਕਰਾਵਾਂਗੇ।
ਭਾਜੀ, ਇਹਦੇ ਦੁਪੱਟੇ ਤੇ ਵੀ ਵਰਕ ਸੀਗਾ?
ਦੁਪੱਟਾ ਫੋਰ ਸਾਈਡ ਹੋਊਗਾ ਵੀਰ ਜੀ, ਆ ਲਓ।
ਇਹਦਾ ਦੁਪੱਟਾ ਫੋਰ ਸਾਈਡ ਆ ਭਾਜੀ, ਸਾਰਾ ਮਿਰਰ ਦਾ ਵਰਕ ਹੈ ਫੋਰ ਸਾਈਡ।
ਠੀਕ।
ਰੇਟ ਰਹਿਣ ਵਾਲਾ 3200 ਰੁਪਏ।
3200 ਜੀ।
ਇਹਦੇ ਵਿੱਚ ਅਗਲਾ ਡਿਜ਼ਾਈਨ ਵੀ ਆਪਾਂ ਚੈੱਕ ਕਰਾ ਦਿੰਦੇ ਭਰਾ ਜੀ ਆਪਾਂ ਤੁਹਾਨੂੰ। ਆ ਦੇਖੋ ਜੀ, ਕਲਰ ਚਾਰਟ ਇਹਦੀ ਵੀ ਆਪਣੇ ਕੋਲੇ ਸੇਮ ਹੈ। ਆ ਦੇਖੋ ਜੀ, ਰੰਗਾਂ ਮੈਚਿੰਗ ਬਹੁਤ ਸੋਹਣੀ ਆ ਚੁੱਕੀ ਹੈ। ਇਹ ਚਾਰ ਕਲਰ ਦਾ ਸੈੱਟ ਹੈ ਵੀਰੇ।
ਭਾਜੀ, ਇੱਕ ਸੂਟ ਖੋਲ ਦਿਓ।
ਲਓ ਜੀ, ਰੈੱਡ ਕਲਰ ਖੋਲ ਆਪਾਂ ਰੈੱਡ ਕਲਰ ਖੋਲ ਦਿੰਦੇ ਆ।
ਹਾਂਜੀ, ਹਾਂਜੀ, ਇਹ ਖੋਲੋ ਜੀ।
ਕਈ ਵਾਰ ਕਸਟਮਰ ਮੰਗਦਾ ਵੀਰੇ ਨੰਦਾਂ ਤੇ ਲੈਣ ਵਾਸਤੇ ਸੂਟ, ਇਹ ਵੀ ਆਪਣੇ ਕੋਲ ਨਾਰਮਲ ਪ੍ਰਾਈਸ ਤੇ ਆ ਚੁੱਕਿਆ ਹੈ। ਰੇਟ ਦੀ ਗੱਲ ਕਰਦੇ ਆ ਵੀਰੇ, ਇਹ ਵੀ 3200 ਰੁਪਏ ਰੇਂਜ ਦੇ ਵਿੱਚ ਹੈ। ਬਹੁਤ ਹੀ ਪਿਆਰਾ ਸੂਟ ਹੈ, ਪੂਰਾ ਹੈਵੀ ਜਾਲ ਬਣਿਆ ਹੋਇਆ ਸੂਟ ਦੇ ਉੱਪਰ। ਇਹਦੀ ਬਾਜ਼ੂ ਹੈ ਜਿਹੜੀ, ਬਾਜ਼ੂ ਵੀ ਬਹੁਤ ਪਿਆਰੀ ਹੈ ਜੀ। ਤੇ ਦੁਪੱਟਾ ਤੁਹਾਨੂੰ ਇਹਦਾ ਓਪਨ ਕਰ ਦਿੰਦੇ ਜੀ ਆਪਾਂ। ਦੁਪੱਟੇ ਦੇ ਵਿੱਚ ਜਿਹੜੀ ਲਹਿਰੀਆ ਪਾਇਆ ਹੋਇਆ ਨਾ ਭਾਜੀ, ਬਹੁਤ ਹੀ ਪਿਆਰਾ ਬਣਿਆ ਹੋਇਆ ਦੁਪੱਟਾ। ਆ ਲਓ ਜੀ, ਚੈੱਕ ਕਰੋ। ਇਹ ਆਪਾਂ ਤੁਹਾਡੇ ਵਾਸਤੇ ਨਾਰਮਲ ਰੇਟ 'ਚ ਤਿਆਰ ਕਰਾਇਆ ਜੀ। ਪਿਓਰ ਦੇ ਉੱਪਰ ਆਊਗਾ ਜੀ, ਪੂਰਾ ਹੈਂਡ ਵਰਕ ਆਊਗਾ, ਸਾਰਾ ਦਾ ਸਾਰਾ ਲੇਟੈਸਟ ਕੰਮ ਹੈ। ਨਵੀਂ ਕੁਆਲਿਟੀ ਲਗਜ਼ਰੀ ਸੂਟ ਆ ਚੁੱਕੇ ਨੇ ਆਪਣੇ ਕੋਲੇ। ਇਹ ਪਿਓਰ ਦਾ ਬੇਸ ਹੈ ਜੀ। ਫਿਟਿੰਗ ਬਹੁਤ ਸੋਹਣੀ ਬਣਦੀ ਹੈ ਸੂਟ ਦੀ, ਲੁੱਕ ਬਹੁਤ ਸੋਹਣੀ ਆਉਂਦੀ ਹੈ ਸੂਟ ਦੀ। ਇਹ ਪਿਓਰ ਦੇ ਆਰਗੈਨਿਕ ਦੇ ਵਿੱਚ ਆਣਗੇ। ਮਿਰਰ ਦੇ ਡਿਜ਼ਾਈਨਰ ਕੰਮ ਅੱਜ ਕੱਲ੍ਹ ਲੇਟੈਸਟ ਚੱਲ ਰਿਹਾ ਜੀ। ਦੁਪੱਟੇ ਤੇ ਬਹੁਤ ਪਿਆਰਾ ਵਰਕ ਹੈ। ਚਾਰ ਕਲਰ ਹੈ ਜੀ ਇਹਦੇ, ਚਾਰੇ ਕਲਰ ਤੁਹਾਨੂੰ ਆਪਾਂ ਓਪਨ ਸ਼ੋਅ ਕਰ ਦਿੰਦੇ ਜੀ। ਆ ਲਓ ਜੀ, ਆਹ ਸੈਕਿੰਡ ਕਲਰ ਆ ਗਿਆ ਜੀ ਇਹਦੇ ਵਿੱਚ, ਤੇ ਇਹਦਾ ਆ ਗਿਆ ਥਰਡ ਕਲਰ ਆ ਗਿਆ ਜੀ। ਇੱਕ ਇਹਦਾ ਕਲਰ ਹੋਰ ਹੈ ਜੀ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। ਆ ਲਓ ਜੀ, ਮਸਟਰਡ ਕਲਰ ਹੈ ਜੀ ਇਹਦੇ ਵਿੱਚ। ਚਾਰ ਕਲਰ ਦਾ ਸੈੱਟ ਹੈ ਜੀ। ਇਹ ਚਾਰੇ ਕਲਰ ਬਹੁਤ ਸੋਹਣੇ ਨੇ। ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਵੀ ਆਰਟੀਕਲ ਦਿਖਾਵਾਂਗੇ। ਰੇਟ ਸਿਰਫ ਸੂਟ ਦਾ 3200 ਰੁਪਏ। ਆਇਓ ਜੀ, ਵੀਡੀਓ ਪੂਰੀ ਦੇਖਣੀ ਹੈ ਜੀ, ਵੀਡੀਓ 'ਚ ਬਣੇ ਰਹੀਓ, ਆਰਟੀਕਲ ਹੋਰ ਵੀ ਦਿਖਾਣਾ ਤੁਹਾਨੂੰ। ਆ ਜੁਲੀਏ ਜੀ।
ਪ੍ਰਦੀਪ ਕੁਮਾਰ ਤੁਹਾਡੇ ਵਾਸਤੇ ਲੈ ਕੇ ਆਇਆ, ਗਰਮ ਸੂਟ ਲੈ ਕੇ ਆਇਆ, ਵਰਕ ਵਾਲੇ ਸੂਟ ਲੈ ਕੇ ਆਇਆ, party wear suit ਲੈ ਕੇ ਆਇਆ, ਨਾਰਮਲ ਸੂਟ ਲੈ ਕੇ ਆਇਆ। ਆਹ ਸਾਡਾ ਪਹਿਲਾਂ ਚੈੱਕ ਕਰੋ ਵੀਰੇ, ਜੋਰਜੱਟ, ਜੋਰਜੱਟ ਬਹੁਤ ਹੀ ਸੋਹਣਾ ਰੇਸ਼ਮ ਦਾ ਕੰਮ। ਵਾਹ ਜੀ ਵਾਹ, ਭਾਈ ਚੈੱਕ ਕਰੋ ਮੇਰਾ ਵਰਕ, ਬਹੁਤ ਹੀ ਸੋਹਣਾ ਰੇਸ਼ਮ ਦਾ ਵਰਕ ਹੈ, ਜੋਰਜੱਟ ਲਾਈਨਿੰਗ ਵਾਲੀ, ਜੋਰਜੱਟ ਬਹੁਤ ਹੀ ਸੋਹਣਾ ਆਰਟੀਕਲ ਹੈ। ਇਹਦੀ ਗੱਲ ਕਰਾਂਗੇ ਆਪਾਂ, ਪਹਿਲਾਂ ਡਿਜ਼ਾਈਨ ਦਿਖਾਣਾ ਮੈਂ, ਦੋ ਡਿਜ਼ਾਈਨ ਆਏ ਨੇ, ਦੋਨੇ ਡਿਜ਼ਾਈਨ ਘੈਂਟ ਆ ਬਾਈ। ਇੱਕ ਕਲਰ, ਦੋ ਕਲਰ, ਤਿੰਨ ਕਲਰ, ਚਾਰ ਕਲਰ। ਕੰਮ ਨਹੀਂ ਹੈ, ਜਿਹੜਾ ਸੂਟ ਤੁਹਾਨੂੰ ਸੋਹਣਾ ਲੱਗੇ ਘਰ ਬੈਠੇ ਮੰਗਵਾ ਸਕਦੇ ਹੋ ਆਨਲਾਈਨ ਵੀ। ਜੋਰਜੱਟ ਦਾ ਸੂਟ ਹੈ ਤੇ ਜੋਰਜੱਟ ਦਾ ਦੁਪੱਟਾ ਹੈ, ਜੋਰਜੱਟ ਦਾ ਸੂਟ ਹੈ। ਚੈੱਕ ਕਰੀ ਜਾਇਓ, ਸਕਰੀਨਸ਼ਾਟ ਖਿੱਚੇ ਹੋਏ, ਕੋਈ ਰਹਿ ਨਾ ਜਾਵੇ ਡਿਜ਼ਾਈਨ। 1150 ਰੁਪਏ ਚ ਇੰਨਾ ਸੋਹਣਾ ਆਰਟੀਕਲ ਤੇ ਐਡੇ ਸੋਹਣੇ ਸੋਹਣੇ ਕਲਰ, ਇਹ ਤੁਹਾਨੂੰ ਸਿਰਫ ਗੋਠੀ ਵਾਲੇ ਦੇ ਸਕਦੇ ਆ, ਗੋਠੀ ਵਾਲੇ ਦੇ ਸਕਦੇ ਆ, ਐਡੇ ਸੋਹਣੇ ਕਲਰ। ਇਹ ਡਿਜ਼ਾਈਨ ਹੋਰ ਵੀ ਆ ਗਏ, ਚੈੱਕ ਕਰੀ ਜਾਇਓ ਸਾਰੇ ਕਲਰ ਡਿਜ਼ਾਈਨ। ਜੋਰਜੱਟ ਦੇ ਸੂਟ ਨਾਲ ਜੋਰਜੱਟ ਦਾ ਦੁਪੱਟਾ, ਵਰਕ ਹੈ ਸੈੱਟ ਦਾ, ਜਿੰਨੇ ਡਿਜ਼ਾਈਨ ਨਾ 1100 ਦੀ ਰੇਂਜ ਤੇ ਵੀਰੇ, 1150 ਰੁਪਏ ਚ ਪੰਜ ਡਿਜ਼ਾਈਨ ਆਏ ਨੇ, ਪੰਜੇ ਡਿਜ਼ਾਈਨਾਂ ਦੇ ਕਲਰ ਚੈੱਕ ਕਰ ਸਕਦੇ ਹੋ। ਐਡਾ ਸੋਹਣਾ ਆਰਟੀਕਲ ਹੈ, ਸਕਰੀਨਸ਼ਾਟ ਬਣਦਾ ਹੀ ਬਣਦਾ ਹੈ। ਬਾਈ ਜੀ, ਇਹਦਾ ਜ਼ੂਮ ਕਰਕੇ ਹਰ ਵਰਕ ਦਿਖਾ ਦਿਓ ਜ਼ੂਮ ਕਰਕੇ ਮੇਰੀ ਭੈਣਾਂ ਨੂੰ, ਕੋਈ ਰਹਿ ਨਾ ਜਾਵੇ ਡਿਜ਼ਾਈਨ, ਕੋਈ ਰਹਿ ਨਾ ਜਾਵੇ ਡਿਜ਼ਾਈਨ। ਰੇਟ ਹੈ 1150 ਰੁਪਏ ਦਾ ਜੀ। ਅੱਛਾ, ਹੁਣ ਚੱਲਦੇ ਹਾਂ ਆਪਾਂ ਇਸ ਤੋਂ ਅੱਗੇ। ਸਰਦੀਆਂ ਦੀ ਜਾਨ, ਪਿਓਰ ਦੇਸੀ ਘਿਓ, ਗਰਮ ਸੂਟ। ਇਹ ਜਿਹੇ ਡਿਜ਼ਾਈਨ ਲੈਣੇ ਨਾ, ਤੁਹਾਨੂੰ ਗੋਠੀ ਵਾਲਾ ਪੂਰਾ ਚੈੱਕ ਕਰੋ ਵੀਰੇ, ਗਲਾ ਬਾਈ ਜੀ ਦਿਖਾ ਲਓ ਜ਼ੂਮ ਕਰਕੇ ਤੇ ਚੈੱਕ ਕਰ ਲਓ ਘੇਰਾ। ਐਡਾ ਸੋਹਣਾ ਆਰਟੀਕਲ, ਐਡਾ ਪਿਆਰਾ ਆਰਟੀਕਲ, ਮੈਂ ਕਹਿੰਦਾ ਬਾਈ ਜੀ। ਤੇ ਸ਼ੋਲ ਦੀ ਗੱਲ ਕਰੀਏ, ਕਿਆ ਬਾਤ ਹੈ ਜੀ, ਗਜਬ, ਗਜਬ ਹੈ ਬਾਈ ਜੀ, ਗਜਬ। ਐਡਾ ਸੋਹਣਾ ਸ਼ੋਲ ਸੂਟ ਤੁਹਾਨੂੰ 1200 ਰੁਪਏ, 1500, 2000 ਦੇ ਨੇ। ਆਪਾਂ ਐਡਾ ਸੋਹਣਾ ਵਰਕ, ਐਡਾ ਪਿਆਰਾ ਪੀਸ ਦੇਣਾ ਸਿਰਫ 1200 ਰੁਪਏ ਚ। ਮੈਂ ਦਿਖਾਣਾ ਤੁਹਾਨੂੰ ਕਲਰ ਦੇ। ਪਹਿਲਾਂ ਤਾਂ ਸ਼ੋਲ ਦੇਖੋ, ਕਿੱਡਾ ਸੋਹਣਾ ਵਰਕ ਹੈ ਵੀਰੇ, ਕਿੱਡਾ ਸੋਹਣਾ ਸੂਟ ਹੈ। ਕਲਰ ਭਾਜੀ, ਆਹ ਆ ਗਿਆ ਗ੍ਰੀਨ ਕਲਰ ਭਾਜੀ। ਭਾਜੀ, ਆਹ ਆ ਗਿਆ ਮਹਿੰਦੀ। ਐਡੇ ਸੋਹਣੇ ਸੋਹਣੇ ਡਿਜ਼ਾਈਨ, ਐਡੇ ਸੋਹਣੇ ਸੋਹਣੇ ਕਲਰ ਤੁਹਾਨੂੰ ਮਿਲਣਗੇ ਗੋਠੀ ਵਾਲੇ ਦੇ। ਰੇਟ ਮਿਲੂਗਾ 1200 ਰੁਪਏ ਦਾ। ਬਸ ਆਪਣੀ ਇੱਕੋ ਰਿਕਵੈਸਟ ਹੈ, ਉਹ ਤੁਹਾਨੂੰ ਪਤਾ ਹੀ ਹੈ, ਉਹ ਤੁਹਾਨੂੰ ਪਤਾ ਹੀ, ਦੱਸਣ ਦੀ ਲੋੜ ਨਹੀਂ। ਮੇਰੀ ਭੈਣ, ਮੇਰੀ ਛੋਟੀ ਭੈਣ, ਵੱਡੀ ਭੈਣ, ਮਾਤਾ, ਬਜ਼ੁਰਗਾਂ, ਤੁਹਾਡੀ ਸੇਵਾ 'ਚ ਲੱਗਿਆ ਮੈਂ ਹਰਦਮ। ਜਦੋਂ ਟਾਈਮ ਮਿਲਦਾ ਬਲੌਗ ਬਣਾਉਣਾ ਬਣਾਉਣਾ ਸਿਰਫ ਤੁਹਾਡੇ ਵਾਸਤੇ। ਦੇ ਆਰਟੀਕਲ ਵੇਖਣੇ ਨਾ, ਤੁਹਾਨੂੰ ਗੋਠੀ ਵਾਲੇ ਆਣਾ, ਬਹੁਤ ਨਵੀਂ ਚੀਜ਼ ਵੇਖਣੀ ਦਾ। ਇਹ ਆਫ ਵਾਈਟ ਕਲਰ ਹੈ, ਗੋਡਿਆਂ ਤੱਕ ਵਰਕ ਹੈ ਤੇ ਬਹੁਤ ਹੀ ਪਿਆਰਾ ਵੀਰੇ। ਆਫ ਵਾਈਟ, ਆਫ ਵਾਈਟ ਦੇ ਨਾਲ ਬੋਟਮ ਤੇ ਵਰਕ। ਆਹ ਬੋਟਮ ਹੈ ਵੀਰੇ, ਬੋਟਮ ਤੇ ਵਰਕ ਹੈ। ਬਹੁਤ ਹੀ ਸੋਹਣਾ ਆਰਟੀਕਲ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ। ਫਰਕਾਬਾਦੀ ਤੁਸੀਂ ਬਹੁਤ ਦੇਖੇ ਹੋਣਗੇ, ਜਿਹੜੇ ਆਹ ਫਰਕਾਬਾਦੀ, ਰੀਜਨਲ ਫਰਕਾਬਾਦੀ ਦਿਖਾ ਰਿਹਾ ਮੈਂ ਤੁਹਾਨੂੰ। ਇਹਦਾ ਦੁਪੱਟਾ ਦੇਖੋਗੇ, ਤੁਹਾਡਾ ਮਨ ਖੁਸ਼ ਹੋ ਜੂ। ਰੇਟ ਹੈ 7400 ਰੁਪਏ ਦਾ, 7400 ਰੁਪਏ ਦਾ। ਐ ਲੱਗੂ ਲਹਿੰਗਾ ਪਾਇਆ, ਸੂਟ ਨਹੀਂ ਪਾਇਆ, ਐ ਲੱਗੂ ਲਹਿੰਗਾ ਪਾਇਆ। ਐਡਾ ਸੋਹਣਾ ਦੁਪੱਟਾ ਵੀਰ ਜੀ, ਕਿਆ ਬਾਤ ਹੈ, ਜਿਹੜਾ ਵਰਕ ਦੇਖੋ ਭਾਜੀ, ਇਹਦਾ ਵਰਕ ਦੇਖੋ ਜ਼ੂਮ ਕਰਕੇ। ਇਹ ਦਬਕਾ ਹੈ ਭਾਜੀ, ਇਹ ਦਬਕੇ ਦਾ ਵਰਕ ਹੈ, ਦਬਕੇ ਦੀ ਵਰਕ ਦੀ ਗੱਲ ਕਰ ਰਿਹਾ। ਸੋਲੋ ਪੀਸ ਹੈ, ਆਫ ਵਾਈਟ ਕਲਰ ਹੈ, ਡਿਜ਼ਾਈਨ ਹੈ ਦੋ। ਆਹ ਦੂਜਾ ਡਿਜ਼ਾਈਨ ਹੈ ਵੀਰ ਜੀ ਇਹਦਾ। ਰੇਟ ਸੇਮ ਹੈ, ਡਿਜ਼ਾਈਨ ਦਾ ਥੋੜਾ ਸੋਹਣਾ, ਗੋਡਿਆਂ ਤੱਕ ਵਰਕ ਹੈ ਵੀਰੇ ਤੇ ਦੁਪੱਟਾ ਬਹੁਤ ਸੋਹਣਾ। ਆਫ ਵਾਈਟ ਕਲਰ ਹਾਰਾ, ਕਲਰ ਹੋਰ ਵੀ ਮਿਲ ਜਾਣਗੇ। ਰੇਟ ਹੈ 7400 ਰੁਪਏ ਦਾ। ਫਰਕਾਬਾਦੀ ਦਬਕੇ ਵਾਲਾ। ਇਹ ਵੀ ਨੈਕ ਵਾਲੇ ਰੇਟ ਆ ਗਏ ਨੇ, ਜਿਹਦੀ ਬੋਟਮ ਤੇ ਵਰਕ ਬਹੁਤ ਹੀ ਸੋਹਣਾ ਭਾਜੀ। ਆਹ ਲੰਬਾਈ ਹੈ ਜੀ, ਲੰਬਾਈ ਚੈੱਕ ਕਰ ਸਕਦੇ ਹੋ। ਉਹ ਬਾਜੂ ਹੈ ਵੀਰ ਜੀ, ਆਹ ਬੋਟਮ ਤੇ ਵਰਕ ਹੈ ਵੀਰ ਜੀ। ਰੇਟ ਹੈ 2850 ਰੁਪਏ, 2850 ਰੁਪਏ ਚ। ਕਲਰ ਆ ਗਿਆ ਦੂਜਾ ਜਰਮਨ ਬਲੂ, ਜਰਮਨ ਬਲੂ ਆ ਗਿਆ ਜੀ, ਲਾਈਟ ਪਿਸਤਾ ਆ ਗਿਆ ਜੀ ਤੇ ਲਾਈਟ ਬਰਾਊਨ ਆ ਗਿਆ ਜੀ। 6-7 ਕਲਰਾਂ ਦਾ ਸੈੱਟ ਹੈ, ਰੇਟ ਹੈ 2850 ਦਾ। ਬੋਟਮ ਤੇ ਵਰਕ ਹਰੇਕ ਦੇ ਹੈ। ਆਰਟੀਕਲ ਬਹੁਤ ਸੋਹਣਾ ਹੈ, ਚੀਜ਼ ਮੇਰੀ ਬਹੁਤ ਸੋਹਣੀ ਹੈ। ਗੋਠੀ ਵਾਲੇ ਨਵੀਆਂ ਚੀਜ਼ਾਂ ਵੇਚਦੇ ਹੈ। ਕੋਈ ਗੱਲ ਕੋਟ ਰਾਈ ਨੰਬਰ 1 ਕੱਪੜਾ ਬਾਈ ਜੀ, ਕੋਟ ਰਾਈ ਡਿਜੀਟਲ, ਡਿਜੀਟਲ, ਇਹ ਡਿਜੀਟਲ ਦੇ ਉੱਪਰ ਵੀਰ ਜੀ, ਬਹੁਤ ਹੀ ਸੋਹਣਾ ਵੀਰੇ। ਤੇ ਕੋਟ ਰਾਈ ਨਾਲ ਕੋਟ ਰਾਈ ਦੀ ਬੋਟਮ ਹੈ, ਨਾ ਕਿ ਸਪਨ ਦੀ ਬੋਟਮ ਹੈ। ਕੋਟ ਰਾਈ ਨਾਲ ਕੋਟ ਰਾਈ ਦੀ ਬੋਟਮ ਹੈ। ਜੇ ਦੁਪੱਟੇ ਦੀ ਗੱਲ ਕਰੀਏ ਆਪਾਂ, ਦੁਪੱਟਾ ਮਸ਼ਲੀਨ ਨਾਲ ਕੋਟ ਰਾਈ ਦਾ ਸੂਟ ਹੈ ਵੀਰੇ। ਰੇਟ ਵੀ ਤੁਹਾਨੂੰ ਦੱਸੂਗਾ ਵੀਰੇ। ਆਹ ਦੁਪੱਟਾ ਮਸ਼ਲੀਨ ਦਾ, ਚੈੱਕ ਕਰ ਲਓ ਮੇਰੀ ਭੈਣ। ਇਹ ਰੇਟ ਹੈ ਵੀਰ ਜੀ 1350 ਰੁਪਏ। ਕੋਟ ਰਾਈ ਨਾਲ ਕੋਟ ਰਾਈ ਦੀ ਬਾਟਮ। ਆਹ ਕਲਰ ਤਿੰਨ ਜੀ, ਤਿੰਨ ਕਲਰ ਦੇ ਸੂਟ ਨਾਲ ਮਸ਼ਲੀਨ ਦਾ ਦੁਪੱਟਾ, ਮਸ਼ਲੀਨ ਦੇ ਸੂਟ ਨਾਲ ਮਸ਼ਲੀਨ ਦਾ ਦੁਪੱਟਾ, ਜਿਹਦਾ ਰੇਟ ਹੈ 1150 ਰੁਪਏ। ਚੈੱਕ ਕਰਾਉਂਗਾ ਵੀ ਲਾਜ਼ਮੀ ਰੇਟ। ਇਹ ਉਹ ਆਰਟੀਕਲ ਨੇ ਹਲਕੇ ਫੁਲਕੇ ਲਾਈਟ ਵੇਟ। ਚੈੱਕ ਕਰੋ ਪਹਿਲਾਂ ਡਿਜੀਟਲ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ। ਜੇ ਆਪਾਂ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਮਸ਼ਲੀਨ ਦਾ ਆਏਗਾ ਵੀਰ ਜੀ। ਮਸ਼ਲੀਨ ਦੇ ਸੂਟ ਨਾਲ ਮਸ਼ਲੀਨ ਦਾ ਦੁਪੱਟਾ ਪ੍ਰਿੰਟ ਵਾਲਾ। ਰੇਟ ਹੈ 1150 ਰੁਪਏ। 1150 ਚ ਡਿਜ਼ਾਈਨ ਨੰਬਰ ਦੂਜਾ, ਦੋ ਡਿਜ਼ਾਈਨ ਨੇ, ਰੇਟ ਸੇਮ ਹੈ। ਆਰਟੀਕਲ ਬਹੁਤ ਪਿਆਰਾ ਹੈ, ਫੁੱਲ ਲੌਂਗ ਲੰਬਾਈ ਹੈ, ਕਲਰ ਚਾਰਟ ਬਹੁਤ ਪਿਆਰੇ ਨੇ। ਆਹ ਆ ਗਏ ਖੁੱਲੇ ਹੋਏ ਦੇ ਫਰੋਜੀ ਕਲਰ ਦੇ ਕਲਰ ਜੀ। ਆਹ ਆ ਗਿਆ ਵੀਰ ਜੀ ਆਪਣੇ ਕੋਲ ਪਸ਼ਮੀਨਾ, ਪਸ਼ਮੀਨਾ ਆ ਗਿਆ ਵੀਰੇ, ਗਰਮ ਪਸ਼ਮੀਨਾ ਆ ਗਿਆ। ਮੈਂ ਕਹਿੰਦਾ ਗਰੰਟੀ, ਆਪਣਾ ਚੈਲੰਜ ਹੈ। ਸਾਡੇ ਰੇਟ, ਸਾਡੀ ਕੁਆਲਿਟੀ, ਸਾਡੇ ਡਿਜ਼ਾਈਨ ਚੈੱਕ ਕਰੋ ਵੀਰੇ। ਬਾਈ ਜੀ, ਆਹ ਆ ਗਿਆ ਕੱਲਾ ਘੇਰਾ ਤੇ ਆਹ ਆ ਗਈ ਇਹਦੀ ਬਾਜੂ। ਗਰਮ ਸੂਟ ਹੈ, ਜਿਵੇਂ ਕਿ ਏਕੇ ਟੈਕਸ ਦਾ ਬ੍ਰਾਂਡ ਲੱਗਿਆ ਹੋਇਆ। 5 ਮੀਟਰ ਆਲ ਓਵਰ ਸੂਟ ਹੈ, ਦੁਪੱਟੇ ਤੋਂ ਬਗੈਰ ਹੈ। ਇੱਕ ਡਿਜ਼ਾਈਨ ਆ ਗਿਆ ਵੀਰੇ, ਇਹਦਾ ਰੇਟ ਹੈ 750 ਰੁਪਏ, 750 ਰੁਪਏ। ਬੁਟੀਕ ਦਾ ਪੀਸ ਹੈ, ਚੈੱਕ ਕਰ ਦਿਓ ਭਾਜੀ। 750 ਦੇ ਕਲਰ ਵੀ ਹੈ ਜੀ। ਕਲਰ ਨੰਬਰ 2 ਆ ਗਿਆ ਵੀਰੇ, ਕਲਰ ਹੋਰ ਵੀ ਹੈਗੇ, ਲੋਕਲ ਨਹੀਂ ਹੈ, ਚਾਲੂ ਮਾਲ ਨਹੀਂ ਹੈ। ਏਕੇ ਟੈਕਸ ਦਾ ਬ੍ਰਾਂਡ ਹੈ, ਮੋਹਰ ਤੇ ਕਰ ਸਕਦੇ ਹੋ। ਇਹ ਬ੍ਰਾਂਡਡ ਕੁਆਲਿਟੀ ਹੈ ਵੀਰੇ। ਇਹ ਆ ਗਈ 1050 ਰੁਪਏ, 1050 ਰੁਪਏ ਚ ਅੱਠ ਕਲਰ ਮਿਲਣਗੇ। ਇਹ ਸੈਂਪਲ ਹੈ, ਅੱਠ ਕਲਰ ਮਿਲਣਗੇ। ਆਰਟੀਕਲ ਬਹੁਤ ਸੋਹਣਾ ਹੈ, ਰੇਸ਼ਮ ਦਾ ਵਰਕ ਹੈ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਵੀਰੇ। ਆਹ ਆ ਗਏ ਵੀਰੇ ਕਲਰ ਚਾਰਟ। ਉਸ ਤੋਂ ਅੱਗੇ ਆ ਗਿਆ ਆਪਣੇ ਕੋਲ ਵੈਲਵਟ। ਬਾਈ ਜੀ, ਜ਼ੂਮ ਕਰ ਦਿਖਾਇਓ, ਫੋਟੋ ਪਿਕ ਦਿਖਾਇਓ। ਇਹ ਵੈਲਵਟ ਹੈ ਵੀਰੇ, ਇਹ ਵੀ ਤੁਹਾਨੂੰ ਸੈਂਪਲ ਮੈਂ ਖੋਲ ਦਿੰਦਾ। ਸਵੇਰ ਦਾ ਟਾਈਮ ਹੈ, ਵਲੌਗ ਬਣ ਰਿਹਾ ਹੈ Gothi's World Wide ਦਾ। ਕੇਸਰ ਦਾ ਬ੍ਰਾਂਡ ਹੈ, ਬਹੁਤ ਹੀ ਸੋਹਣੇ ਸੋਹਣੇ ਬ੍ਰਾਂਡ ਹੈ ਵੀਰੇ। ਇਹ ਆਹ ਕੈਟਲੌਗ ਦੀ ਫੋਟੋ ਭਾਈ, ਠੀਕ ਹੈ ਵੀਰੇ। ਆਹ ਸਾਰੇ ਡਿਜ਼ਾਈਨ ਆਏ ਨੇ ਵੈਲਵਟ ਦੇ, ਬਹੁਤ ਹੀ ਘੱਟ ਰੇਟਾਂ ਤੇ, ਬਹੁਤ ਹੀ ਨਾਰਮਲ ਰੇਟਾਂ ਤੇ। ਇਹਦਾ ਰੇਟ ਹੈ ਵੀਰ ਜੀ 2750 ਰੁਪਏ, 2750 ਰੁਪਏ। ਚੈੱਕ ਕਰ ਲਓ ਵੀਰੇ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲੋਂ। ਆਹ ਵੀ ਚੈੱਕ ਕਰੋ ਵੀ, ਡਿਜ਼ਾਈਨ ਚੈੱਕ ਕਰਾਇਓ ਸ਼ਰੀ ਭਾਜੀ, ਡਿਜ਼ਾਈਨ ਲਾਈਵ ਚੈੱਕ ਕਰਾਇਓ, ਜ਼ੂਮ ਕਰਕੇ ਡਿਜ਼ਾਈਨ ਭਾਜੀ ਲਾਈਵ ਚੈੱਕ ਕਰਾਇਓ, ਕਿਉਂਕਿ ਡਿਜ਼ਾਈਨ ਬਹੁਤ ਸੋਹਣੇ। ਗਾਹਕੀ ਦਾ ਟਾਈਮ ਹੈ, ਵਲੌਗ ਬਣ ਰਿਹਾ ਹੈ। ਜਿੰਨੇ ਡਿਜ਼ਾਈਨ ਹੈ, ਸਾਰੇ ਨਵੇਂ ਡਿਜ਼ਾਈਨ ਹੈ। ਆਰਟੀਕਲ ਬਹੁਤ ਸੋਹਣਾ ਹੈ, ਚੈੱਕ ਕਰੀਏ ਮੇਰੀ ਭੈਣ, ਸਾਰੇ ਡਿਜ਼ਾਈਨ ਨਵੇਂ ਦਊਂਗਾ, ਬਹੁਤ ਹੀ ਸੋਹਣੇ ਸੋਹਣੇ। ਉਸ ਤੋਂ ਅੱਗੇ ਆ ਗਿਆ ਵੀਰੇ ਆਪਣੇ ਕੋਲ ਪਸ਼ਮੀਨਾ। ਇੱਕ ਮਿੰਟ ਬਾਈ ਜੀ। ਇਹਦਾ ਰੇਟ ਹੈ ਵੀਰੇ ਸ਼ੋਲ ਦੇ ਨਾਲ 700 ਰੁਪਏ ਦਾ ਜੀ। ਇਹ ਕਲਰ ਇੱਕ ਆ ਗਿਆ ਬਾਈ ਜੀ, ਕਲਰ ਕੋਪਰ ਆ ਗਿਆ ਦੋ ਜੀ, ਕਲਰ ਗ੍ਰੀਨ ਆ ਗਿਆ ਤਿੰਨ ਜੀ, ਕਲਰ ਕਾਫੀ ਟੋਨ ਚ ਆ ਗਿਆ 4 ਜੀ। ਪਿੰਕ ਰਾਣੀ ਆ ਗਿਆ 5 ਜੀ। ਇਹ ਜੀ ਰਾਣੀ ਆ ਗਿਆ 7 ਜੀ। ਗਾਜਰੀ ਆ 8 ਜੀ। ਬਰਾਊਨ ਆ ਗਿਆ 9। ਨੌ ਕਲਰਾਂ ਸੈੱਟ ਹੈ। ਮੈਂ ਕਹਿੰਦਾ ਬਹੁਤ ਸੋਹਣੀ ਕੁਆਲਿਟੀ ਹੈ। ਇਹਦਾ ਰੇਟ ਹੈ ਸਿਰਫ 700 ਰੁਪਏ ਦਾ। ਸਕਰੀਨਸ਼ਾਟ ਬਣਦਾ ਹੀ ਬਣਦਾ ਹੈ। ਘਰ ਬੈਠੇ ਮੰਗਵਾ ਸਕਦੇ ਹੋ। ਚੀਜ਼ ਬਹੁਤ ਸੋਹਣੀ ਹੈ। ਆਪਣੇ ਕੋਲ ਜਿੰਨਾ ਮਾਲ ਹੈ ਨਾ, ਸਾਰਾ ਡਿਸਕਾਊਂਟ ਤੇ ਲੱਗਿਆ ਹੋਇਆ ਹੈ। ਉਹ ਜਿੰਨਾ ਮਾਲ ਲੱਗਿਆ ਹੈ, ਸਾਰਾ 50% ਡਿਸਕਾਊਂਟ ਤੇ ਹੈ। ਅੱਗੇ ਦੇ ਆਰਟੀਕਲ ਕਰਦੇ।